ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜੀਉ ਨਿਮਾਣਿਆ ਤੂੰ ਮਾਣ, ਨਚੀਜਿਆ ਚੀਜ਼ ਕਰੇ ਮੇਰਾ ਗੋਬਿੰਦ। ਤੇਰੀ ਕੁਦਰਤ ਕੋ ਕੁਰਬਾਨ। ਖੰਭ ਵੀ ਕੰਦੜੇ ਜੇ ਲਹਾਂ, ਕਿੰਨਾ ਸਾਵੀ ਤੋਲ। ਤਨ ਜਡਾਈ ਆਪਣੇ ਲਹਾਂ ਸੋ ਸੱਜਣ ਟੋਲ। ਉੱਡ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਮਿਲਦੇ ਹੋਣ ਵਿਚਾਰੇ। ਉੱਡ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਮਿਲਦੇ ਹੋਣ ਵਿਚਾਰੇ।
ਗੁਰਾਂ
ਨੂੰ ਮਿਲ ਜਾ ਜੇ ਖੰਭ ਮਿਲਦੇ ਹੋਣ ਵਿਚਾਰੇ।
ਉੱਡ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਮਿਲਦੇ ਹੋਣ ਬਜ਼ਾਰ। ਮਿਲ ਜਾ ਜੇ ਖੰਭ ਮਿਲਦੇ ਹੋਣ ਬਜ਼ਾਰ।
ਜੀ ਉੱਡ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿਕਦੇ ਹੋਣ ਵਿਚਾਰੇ। ਉੱਡ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿਕਦੇ ਹੋਣ ਵਿਚਾਰੇ।
ਮਿਲ ਜਾ ਜੇ ਖੰਭ ਵਿਕਦੇ ਹੋਣ ਬਜ਼ਾਰ। ਉੱਡ ਕੇ ਗੁਰਾਂ ਨੂੰ ਮਿਲ ਜਾ ਜੇ ਖੰਭ ਵਿਕਦੇ ਹੋਣ ਬਜ਼ਾਰ।
ਵਿਕਦੇ ਹੋਣ ਬਜ਼ਾਰੀ ਖੰਭ, ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰੀ ਖੰਭ, ਵਿਕਦੇ ਹੋਣ ਬਜ਼ਾਰੀ।
ਵਿਕਦੇ ਹੋਣ ਬਜ਼ਾਰੀ ਜੇ ਖੰਭ ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰੀ ਜੇ ਖੰਭ ਵਿਕਦੇ ਹੋਣ ਬਜ਼ਾਰੀ।
ਜੀ ਵਿਕਦੇ ਹੋਣ ਬਜ਼ਾਰੀ ਖੰਭ, ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰੀ ਖੰਭ, ਵਿਕਦੇ ਹੋਣ ਬਜ਼ਾਰੀ।
ਜੇ ਖੰਭ ਵਿਕਦੇ ਹੋਣ ਬਜ਼ਾਰੀ, ਜੇ ਖੰਭ ਵਿਕਦੇ ਹੋਣ ਬਜ਼ਾਰੀ, ਵਿਕਦੇ ਹੋਣ ਬਜ਼ਾਰੀ, ਜੇ ਖੰਭ ਵਿਕਦੇ ਹੋਣ ਬਜ਼ਾਰੀ।
ਦੇ ਹੋਣ ਬਜ਼ਾਰੀ,
ਜੇ ਖੰਭ ਵਿਕਦੇ ਹੋਣ।
ਜੀ ਉੱਡ ਕੇ ਗੁਰਾਂ ਨੂੰ ਮਿਲ ਜਾ, ਉੱਡ ਕੇ ਗੁਰਾਂ ਨੂੰ ਮਿਲ ਜਾ, ਉੱਡ ਕੇ ਗੁਰਾਂ ਨੂੰ ਮਿਲ ਜਾ, ਉੱਡ ਕੇ ਗੁਰਾਂ ਨੂੰ ਮਿਲ ਜਾ,
ਉੱਡ ਕੇ ਗੁਰਾਂ ਨੂੰ ਮਿਲ ਜਾ, ਉੱਡ ਕੇ ਗੁਰਾਂ ਨੂੰ ਮਿਲ ਜਾ, ਉੱਡ ਕੇ ਗੁਰਾਂ ਨੂੰ ਮਿਲ ਜਾ, ਉੱਡ ਕੇ ਗੁਰਾਂ ਨੂੰ।
ਖੰਭ ਵਿਕੰਦੜੇ ਜੇ ਲਹਾ ਕਿੰਨਾ ਸਾਵੀ ਤੋਲਾ, ਤਨ ਜੜਾਈ ਆਪਣੇ ਲਹਾ ਸੋ ਸੱਜਣ ਢੋਲਾ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜ ਕੇ ਨਿਵਾਜੀ ਹੋਈ ਗੁਰੂ ਪਿਆਰੀ ਔਰ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਸਾਧ ਸੰਗਤ ਜੀਓ, ਸੁਭਾਗ ਹਾਸਲ ਹੋਇਆ ਹੈ ਗੁਰੂ ਜੀ ਦੀ ਸੰਗਤ ਕਰਨ ਦਾ, ਗੁਰੂ ਜੀ ਦੀ ਹਜ਼ੂਰੀ ਵਿੱਚ ਬੈਠਣ ਦਾ।
ਸੋ ਪਹਿਲਾਂ ਬੇਨਤੀ ਕਰਾਂ ਮੈਂ ਭੈਣਾਂ ਨੂੰ, ਭਾਈ ਜਿੰਨਾ ਹੋ ਸਕੇ ਆਪਾਂ ਚੁੱਪ ਦਾ ਦਾਨ ਬਖਸ਼ੀਏ, ਹੱਥਾਂ ਨਾਲ ਸੇਵਾ ਕਰੋ। ਜੇ ਬੋਲਣਾ ਹੁੰਦਾ ਹੈ ਧਾਰਨਾ ਦੇ ਵਿੱਚ ਬੋਲਿਆ ਕਰੋ ਭਾਈ ਗੱਜ ਵੱਜ ਕੇ। ਪਹਿਲੇ ਹਿੱਸੇ ਵਿੱਚ ਦਾਸ ਬੋਲਦਾ ਹੈ, ਫਿਰ ਸਾਜੀ ਸਿੰਘ ਬੋਲਦੇ ਨੇ, ਭਾਈ ਬੋਲਦੇ ਨੇ, ਫਿਰ ਭੈਣਾਂ ਬੋਲ ਬੋਲਦੀਆਂ ਨੇ। ਪਿਆਰਿਓ ਲਾਹਾ ਲਿਆ ਕਰੋ, ਬਸ ਵੱਡੀ ਗੱਲ ਇਹ ਆ, ਲਾਹਾ ਲਿਆ ਕਰੋ। ਨਾਮ ਜਪਣ ਦੀ ਕਿਤੇ ਵੀ ਢਿੱਲ ਨਹੀਂ ਕਰਨੀ ਚਾਹੀਦੀ ਗੁਰਮੁਖੋ, ਕਿਤੇ ਵੀ। ਇਹ ਜ਼ਿੰਦਗੀ ਦਾ ਕੋਈ ਵਸਾਹ ਨਹੀਂ ਪਿਆਰਿਓ। ਪਾਤਸ਼ਾਹ ਜੀ ਕਹਿੰਦੇ ਸੰਸਾਰ ਤੇ ਆਇਆ ਕਾਹਦੇ ਵਾਸਤੇ ਆਏ ਆਪਾਂ ਗੁਰਮੁਖੋ? ਇਹ ਦੁਨੀਆ ਤੇ ਆਇਆ, ਇਹ ਜੱਗ ਤੇ ਆਇਆ, ਜੀਵ ਆਉਂਦਾ ਕਾਹਦੇ ਵਾਸਤੇ ਹੈ? ਇੱਥੇ ਤਾਂ ਅੱਗੇ ਧੰਦਾ, ਪਿੱਛੇ ਧੰਦਾ, ਧੰਦੇ ਉੱਪਰ ਧੰਦਾ। ਇਸ ਦੇਹੀ ਵਿੱਚ ਜੇ ਤੂੰ ਨਾਮ ਨਾ ਜਪਿਆ, ਤੂੰ ਕੀ ਮਾਲਕ ਦਾ ਬੰਦਾ? ਬੰਦਾ ਹੋਏ ਸੋ ਬੰਦਗੀ ਗਹਿ। ਪਿਆਰਿਓ, ਅਸਲ ਵਿੱਚ ਬੰਦੇ ਦਾ ਨਾਮ ਹੀ ਬੰਦਗੀ ਹੈ, ਨਹੀਂ ਤਾਂ ਕਰਤੂਤ ਪਸ਼ੂ ਕੀ ਮਾਨਸ ਜਾਤ ਹੈ। ਬੰਦਾ ਕਹਿੰਦੇ ਕਰਤੂਤਾਂ ਪਸ਼ੂਆਂ ਵਾਲੀਆਂ ਕਰਦੇ ਨੇ। ਹੈ ਬੰਦਗੀ ਕਰਨ ਵਾਲੀ ਰੂਹ ਕਹਿੰਦੇ ਕਰਨਾ ਐਸੀ ਬੰਦਗੀ, ਤਾਂ ਹੀ ਬੰਦਗੀ ਦਾ ਨਾਮ ਹੀ ਬੰਦਾ ਹੈ। ਪਾਤਸ਼ਾਹ ਜੀ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬੋਲਿਆ ਕਰੋ ਭਾਈ ਗੁਰਮੁਖੋ ਭੈਣੋ, ਪੰਕਤੀ ਜਿਹੜੀ ਵੀ ਪੰਕਤੀ ਆਪਾਂ ਨੂੰ ਆਉਂਦੀ ਹੈ ਜੀਭਾ ਨਾਲ ਬੋਲਿਆ ਕਰੋ। ਮੁਖੋਂ ਵਾਹਿਗੁਰੂ ਦਾ ਨਾਮ ਆਉਂਦਾ, ਮੁਖੋਂ ਵਾਹਿਗੁਰੂ ਜੀ ਦੀ ਬਾਣੀ ਦੇ ਬਚਨ ਆਪਾਂ ਜਦੋਂ ਬੋਲਾਂਗੇ ਨਾ, ਤਾਂ ਜੀਭਾ ਇਹ ਪਵਿੱਤਰ ਹੋ ਜਾਵੇਗੀ, ਰਸਨਾ ਸਾਫ਼ ਹੋ ਜਾਵੇਗੀ। ਧੰਨ ਕਲਗੀਧਰ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਜਿਹੜੀ ਗੁਰਬਾਣੀ ਆ ਨਾ, ਵਾਹਿਗੁਰੂ ਦੀ ਬਾਣੀ, ਇਹ ਜਿਹੜੇ ਮਨ ਦੇ ਵਿਚਾਰ ਨੇ, ਮਾੜੇ ਖਿਆਲ, ਮਾੜੀ ਸੋਚ, ਮਾੜੇ ਵਿਚਾਰ ਜਿਹੜੇ ਬੰਦੇ ਦੇ ਮਨ ਵਿੱਚ ਭਰ ਜਾਂਦੇ ਆ ਨਾ, ਉਹਨਾਂ ਨੂੰ ਸਾਫ਼ ਕੇਵਲ ਵਾਹਿਗੁਰੂ ਦਾ ਨਾਮ ਹੀ ਕਰਦਾ ਹੈ। ਜਿੱਦਾਂ ਕੱਪੜੇ ਮਿੱਟੀ ਘੱਟੇ ਨਾਲ ਗੰਦੇ ਹੋ ਜਾਂਦੇ ਆ, ਮੈਲੇ ਹੋ ਜਾਂਦੇ ਆ, ਮੂਤ ਪਲੀਤੀ ਕੱਪੜ ਹੋਏ। ਤੇ ਪਿਆਰਿਓ ਫਿਰ ਆਪਾਂ ਕੀ ਕਰਦੇ ਆ? ਦੇ ਸਾਬੂਣ ਲਈਐ ਉਹ ਧੋਏ, ਸਾਬਣ ਲਾ ਕੇ ਧੋ ਲੈਂਦੇ ਆ ਪਿਆਰਿਓ। ਬੜਾ ਸੋਹਣਾ ਵਚਨ ਕਰਦੇ ਆ ਅਗਲੀ ਪੰਕਤੀ ਵਿੱਚ ਗੁਰੂ ਜੀ। ਉਹ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਜੇ ਤੇਰੀ ਮੱਤ ਹੀ ਮਾੜੇ ਖਿਆਲਾਂ ਨਾਲ, ਮਾੜੀ ਸੋਚ ਨਾਲ ਭਰ ਗਈ, ਫਿਰ ਕੀ ਕਰੇਗਾ? ਅਗਲੀ ਪੰਕਤੀ ਵਿੱਚ ਗੁਰੂ ਜੀ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ। ਉਹ ਕਹਿੰਦੇ ਕੇਵਲ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਤੇਰੇ ਮਾੜੇ ਖਿਆਲ, ਤੇਰੀ ਮਾੜੀ ਜਿਹੜੀ ਸੋਚ ਆ, ਜਿੱਦਾਂ ਆਪਾਂ ਕਹਿ ਦਿੰਦੇ ਆ ਨਾ, ਮਨ ਵਿੱਚ ਈਰਖਾ ਹੋਣੀ, ਕਿਸੇ ਤੋਂ ਜਲਨ ਫੀਲ ਕਰਨੀ ਆਪਾਂ ਨੇ ਵੀ ਫਲਾਨੇ ਦਾ ਪੁੱਤ ਵਿਦੇਸ਼ ਚਲਾ ਗਿਆ, ਮੇਰਾ ਗਿਆ ਨਹੀਂ, ਫਲਾਨੇ ਦੀ ਜ਼ਮੀਨ ਮੇਰੀ ਹੋ ਜਾਵੇ, ਦੂਜਿਆਂ ਤੋਂ ਜਲਨ ਫੀਲ ਕਰਨੀ ਜਾਂ ਮਾੜੇ ਵਿੱਚ ਜੋ ਮਨ ਵਿੱਚ ਮਾੜੇ ਵਿਚਾਰ ਆਉਣੇ, ਇਹਨਾਂ ਦਾ ਜਿਹੜਾ ਇਲਾਜ ਆ ਨਾ, ਇਹਨਾਂ ਦਾ ਜਿਹੜਾ ਇੱਕੋ ਹੀ ਇਲਾਜ ਆ, ਮਨ ਨੂੰ ਸਾਫ਼ ਕਰਨ ਵਾਸਤੇ ਵਾਹਿਗੁਰੂ ਦਾ ਨਾਮ ਆ ਪਿਆਰਿਓ। ਤਾਂ ਹੀ ਗੁਰੂ ਜੀ ਕਹਿੰਦੇ ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਜ ਤੋਂ ਭਾਵ ਯਾਦ ਕਰਨਾ, ਆਰਾਧਨਾ ਧਿਆਉਣਾ। ਕੇਵਲ ਕਹਿੰਦੇ ਵਾਹਿਗੁਰੂ ਦੀ ਬੰਦਗੀ ਕਰਿਆ ਕਰ, ਕੇਵਲ ਵਾਹਿਗੁਰੂ ਦਾ ਨਾਮ ਜਪਿਆ ਕਰ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਹਿੰਦੇ ਜਿਹੜੇ ਜ਼ਿੰਦਗੀ ਦੇ ਕੰਮ ਨੇ ਉਹ ਤੇਰੇ ਕਿਤੇ ਕੰਮ ਆਉਣ ਵਾਲੇ ਨਹੀਂ ਪਿਆਰਿਓ। ਜੇ ਕੰਮ ਆਵੇਗਾ ਤੇਰੇ ਤਾਂ ਵਾਹਿਗੁਰੂ ਦਾ ਨਾਮ ਆਵੇਗਾ। ਜਿੱਥੇ ਵਾਹਿਗੁਰੂ ਦਾ ਨਾਮ ਖਲੋ ਜਾਵੇਗਾ ਨਾ, ਉੱਥੇ ਦੁਨੀਆ ਵਾਲੇ ਨਹੀਂ ਖਲੋਂਦੇ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਇਸ ਲਈ ਸੱਚੇ ਦੇ ਨਾਲ ਜੁੜੀਏ। ਆਓ ਇੱਕੋ ਧਾਰਨਾ ਪੜਾਂਗੇ, ਫਿਰ ਰਹਿੰਦਾ ਸਮਾਂ Baba Kamaljeet ਸਿੰਘ ਜੀ ਇੱਥੋਂ ਦੇ ਹੈੱਡ ਗ੍ਰੰਥੀ, ਉਹਨਾਂ ਦੇ ਪਾਸੋਂ ਆਪਾਂ ਨੇ ਹਰ ਦਾ ਸਰਵਣ ਕਰਨਾ ਹੈ। ਮੈਂ ਪਹਿਲਾਂ ਬੇਨਤੀ ਤਾਂ ਕਰਾਂ, ਪਹਿਲਾਂ ਪਹਿਲਾਂ ਜਿਹਨੇ ਭਾਈ ਗੱਲਾਂ ਮਾਰਨੀਆਂ ਨੇ ਹੁਣੇ ਗੱਲਾਂ ਆਪਣੀਆਂ ਮਾਰ ਲਿਓ, ਬਾਅਦ ਵਿੱਚ ਫਿਰ ਦੀਵਾਨ ਵਿੱਚ ਜਦੋਂ ਆਪਾਂ ਬੋਲਦੇ ਆ ਨਾ, ਜਿਹੜੇ ਕੀਰਤਨ ਕਰਨ ਵਾਲੇ ਨੇ ਜਾਂ ਸੁਣਨ ਵਾਲੇ ਨੇ, ਸ਼ਰਧਾਲੂਆਂ ਦੀ ਗੱਲ ਕਰਦਾ ਮੈਂ, ਜਿਹੜੇ ਉਪਾਸਕ ਨੇ ਗੁਰਬਾਣੀ ਦੇ, ਜਿਹੜੇ ਦੀਵਾਨੇ ਨੇ ਗੁਰਬਾਣੀ ਸੁਣਨ ਦੇ, ਉਹਨਾਂ ਦੀ ਬਿਰਤੀ ਭੰਗ ਹੋ ਜਾਂਦੀ ਆ। ਇਸ ਲਈ ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਇਸ ਲਈ ਸੰਗਤ ਵਿੱਚ ਬੋਲਿਆ ਨਾ ਕਰੋ ਪਿਆਰਿਓ, ਮਨ ਬਿਰਤੀਆਂ ਇਕਾਗਰ ਕਰਕੇ ਸੁਣਨ ਦਾ ਯਤਨ ਕਰਿਆ ਕਰੀਏ। ਗੁਰਬਾਣੀ ਮਨ ਨੂੰ ਗੁਰਬਾਣੀ ਦੇ ਜਿਹੜੇ ਸ਼ਬਦ ਨੇ ਨਾ, ਉਹ ਮਨ ਦੀ ਖੁਰਾਕ ਆ, ਮਨ ਦੀ ਖੁਰਾਕ ਆ। ਇਸ ਲਈ ਜਿਹੜੇ ਮੁਰਝਾਏ ਪਏ ਨੇ ਆਪਣੇ ਮਨ, ਇਹਨਾਂ ਨੂੰ ਜੇ ਆਪਾਂ ਨੇ ਹਰਿਆ ਕਰਨਾ ਹੈ, ਖਿੜਿਆ ਕਰਨਾ ਹੈ, ਤਾਂ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਗਾਇਆ ਕਰੋ। ਆਓ ਸਾਰੇ ਗੱਜ ਵੱਜ ਕੇ ਬੋਲਿਓ ਜੀ। ਜੇ ਉਹ ਤੇਰਾ ਮਨ ਕਰੇ ਵੀ ਵੀ ਮੈਂ ਬਾਣੀ ਪੜ੍ਹਾਂ, ਗੁਰਬਾਣੀ ਗਾਵਾਂ, ਇਹ ਸਮਝ ਲਈ ਤੇਰੇ ਚੰਗੇ ਭਾਗ ਨੇ। ਜੇ ਤੇਰਾ ਮਨ ਡੋਲਦਾ ਨਾ, ਜੇ ਤੇਰਾ ਮਨ ਡੋਲਦਾ ਵੀ ਇਹ ਫਲਾਨੇ ਦਾ ਧਨ ਮੇਰਾ ਹੋ ਜਾਵੇ, ਫਲਾਨੇ ਦਾ ਘਰ ਮੇਰਾ ਹੋ ਜਾਵੇ, ਮੈਂ ਫਲਾਨੇ ਬਾਬੇ ਦੇ ਜਾਵਾਂ, ਤਬੀਤ ਪਾਵਾਂ, ਉੱਥੇ ਧਾਗੇ ਬਣਾ ਕੇ ਲਿਆਵਾਂ, ਘਰ ਵਿੱਚ ਸੁੱਖ ਆ ਜਾਣਗੇ, ਉੱਥੇ ਗੁਰਬਾਣੀ ਦਾ ਹੋੜਾ ਦੇ ਦਿਆ ਕਰੋ ਪਿਆਰਿਓ, ਗੁਰਬਾਣੀ ਦਾ ਹੋੜਾ। ਗੁਰਬਾਣੀ ਦਾ ਜੇ ਹੋੜਾ ਦੇਵਾਂਗੇ ਨਾ, ਤਾਂ ਸਾਰੇ ਦੁੱਖਾਂ ਦਾ ਮੁਕਾਬਲਾ ਕਰ ਲਵਾਂਗੇ ਆਪਾਂ। ਆਓ ਗੱਜ ਵੱਜ ਕੇ ਬੋਲਿਓ ਜੀ, ਇੱਕੋ ਧਾਰਨਾ ਪੜਾਂਗੇ, ਫਿਰ ਰਹਿੰਦਾ ਸਮਾਂ ਮਹਾਂਪੁਰਖਾਂ ਦੇ ਪਾਸੋਂ ਸਰਵਣ ਕਰਾਂਗੇ। ਆਓ। ਉਥੇ ਨਾਮ ਦਾ ਦੇ ਦਿਓ ਜੀ ਹੋੜਾ, ਜਦੋਂ ਮਨ ਦਿਸੇ ਡੋਲਦਾ, ਉਥੇ ਨਾਮ ਦਾ ਦੇ ਦਿਓ ਜੀ ਹੋੜਾ, ਜਦੋਂ ਮਨ ਦਿਸੇ ਡੋਲਦਾ।
ਉਥੇ ਨਾਮ ਦਾ ਦੇ ਦਿਓ ਹੋੜਾ, ਜਦੋਂ ਮਨ ਦਿਸੇ ਡੋਲਦਾ। ਨਾਮ ਦਾ ਦੇ ਦਿਓ ਹੋੜਾ, ਜਿੱਥੇ ਮਨ ਦਿਸੇ ਡੋਲਦਾ।
ਉਥੇ ਨਾਮ ਦਾ ਦੇ ਦਿਓ ਜੀ ਹੋੜਾ, ਜਦੋਂ ਮਨ ਦਿਸੇ ਡੋਲਦਾ, ਉਥੇ ਨਾਮ ਦਾ ਦੇ ਦਿਓ ਭਾਈ ਹੋੜਾ, ਜਦੋਂ ਮਨ ਦਿਸੇ ਡੋਲਦਾ।
ਉਥੇ ਨਾਮ ਦਾ ਦੇ ਦਿਓ ਹੋੜਾ, ਜਦੋਂ ਮਨ ਦਿਸੇ ਡੋਲਦਾ। ਉਥੇ ਨਾਮ ਦਾ ਦੇ ਦਿਓ ਹੋੜਾ, ਜਦੋਂ ਮਨ ਦਿਸੇ ਡੋਲਦਾ।
ਜਦੋਂ ਮਨ ਜੀ ਦਿਸੇ ਡੋਲਦਾ, ਜਦੋਂ ਮਨ ਜੀ ਦਿਸੇ ਡੋਲਦਾ,
ਉਹ ਜਦੋਂ ਮਨ ਜੀ
ਦਿਸੇ ਡੋਲਦਾ,
ਜਦੋਂ ਮਨ ਜੀ ਦਿਸੇ ਡੋਲਦਾ।
ਉਥੇ ਨਾਮ ਦਾ ਦੇ ਦਿਓ ਭਾਈ ਹੋੜਾ, ਦੇ ਦਿਓ ਜੀ ਹੋੜਾ। ਜਦੋਂ ਮਨ ਦਿਸੇ ਡੋਲਦਾ, ਉਥੇ ਨਾਮ ਦਾ ਦੇ ਦਿਓ ਭਾਈ ਹੋੜਾ। ਜਦੋਂ ਮਨ ਦਿਸੇ ਡੋਲਦਾ,
ਉਥੇ ਨਾਮ ਦਾ ਦੇ ਦਿਓ ਹੋੜਾ। ਜਦੋਂ ਮਨ ਦਿਸੇ ਡੋਲਦਾ, ਉਥੇ ਨਾਮ ਦਾ ਦੇ ਦਿਓ ਹੋੜਾ। ਜਦੋਂ ਮਨ ਦਿਸੇ ਡੋਲਦਾ।
ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਜੋ ਸਾਨੂੰ ਸਮਾਂ ਦਿੰਦੇ ਨੇ। ਵੈਸੇ ਤਾਂ ਅਸੀਂ ਸਾਊਂਡ ਲਾਉਣ ਆਉਂਦੇ ਹਾਂ ਭਾਈ, ਪਰ ਪਿਆਰ ਦੇ ਵਿੱਚ ਬਾਬਾ ਜੀ ਇੱਕ ਧਾਰਨਾ, ਦੋ ਧਾਰਨਾ। ਸੋ ਧੰਨਵਾਦ ਮਹਾਂਪੁਰਖਾਂ ਦਾ। ਸੋ ਆਓ ਰਹਿੰਦਾ ਸਮਾਂ ਆਪਾਂ ਨੇ ਹਰ ਜਸ ਰਲ ਮਿਲ ਕੇ ਕਰਨਾ ਹੈ। ਰਲ ਮਿਲ ਕੇ ਤੋਂ ਭਾਵ ਸੋ ਬਾਬਾ ਜੀ ਕੀਰਤਨ ਕਰਨਗੇ, ਆਪਾਂ ਨੇ ਸਰਵਣ ਕਰਨਾ ਹੈ ਜੀ, ਜਿੰਨਾ ਸਮਾਂ ਰਹਿੰਦਾ ਹੈ। ਸੋ ਆਓ ਰਹਿੰਦਾ ਸਮਾਂ ਆਪਾਂ ਬਾਬਾ ਜੀ ਪਾਸੋਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।